ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚਐਫ ਦੇ ਡਾਇਮੰਡ ਪੀਸ ਦਿਖਾ ਦਿੰਦੇ ਆ, ਸਿਲੈਕਟਡ ਪੀਸ ਜਮਾ ਤੁਹਾਡਾ ਮਨ ਖੁਸ਼ ਹੋਊਗਾ। ਕਹਿੰਦਾ ਆਪਾਂ ਬਰੀਡ ਵਾਲੀਆਂ ਬੈੜਾਂ ਤੇ ਬਾਕੀ ਰੇਟ ਵੀ ਵੀਰ ਤੋਂ ਕਮਾਲ ਦੇ ਲਵਾ ਦਾਂਗੇ ਜਮਾ। ਆਪਾਂ ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਆ। ਤੇ ਜਿਹੜੇ ਵੀਰ ਕਹਿੰਦੇ ਫਾਰਮ ਵਾਲੀਆਂ ਚੰਗੀਆਂ ਵੱਛੀਆਂ ਲੈਣੀਆਂ, ਨਿਊ ਜਨਰੇਸ਼ਨ ਵਾਲੀਆਂ, ਬਲੱਡ ਲਾਈਨ ਵਾਲੀਆਂ, ਉਹ ਬੈੜਾਂ ਆਪਾਂ ਤੁਹਾਨੂੰ ਦਿਖਾਉਣੇ ਪਏ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਹੈ 9876868299 ਤੇ ਦੂਜਾ ਨੰਬਰ ਹੈ 97355040, ਵੱਡੇ ਭਰਾ ਨੰਬਰ ਹੈ ਜੀ।
ਜੀ, ਕਿੰਨੇ ਬੈੜਾਂ ਹਾਜ਼ਰ ਅੱਜ?
ਅੱਜ ਬੇਟਾ ਮੇਰੇ ਆਪਣੇ ਕੋਲ ਪੰਜ ਐਚਐਫ ਨੇਗੀਆਂ ਤੇ ਚਾਰ ਹੈਗੀਆਂ ਜਰਸੀਆਂ ਤੇ ਇੱਕ ਜਰਸੀ ਵੇਚੀ ਹੋਣੀ ਆਪਣੇ ਕੋਲ।
ਜੀ, ਤੇ ਕਹਿਣ ਦਾ ਵਾ ਵੈਰਾਈਟੀ ਹਰ ਇੱਕ ਪ੍ਰਕਾਰ ਦੀ ਆ।
ਹਾਂਜੀ। ਹਰ ਪ੍ਰਕਾਰ ਦੀ ਹੁੰਦੀ ਆ। ਤੇ ਇੱਕ ਵੀਰ ਪਹਿਲਾਂ ਸਾਰੀ ਵੀਡੀਓ ਦੇਖਣ ਤੋਂ ਪਹਿਲਾਂ ਵੀ ਜਿਹੜਾ ਵੀ ਵੀਰ ਕੋਈ ਜਾਨਵਰ ਲੈਂਦਾ ਹੈ ਨਾ, ਵੀ ਕੰਪੈਕਟ ਅਡਰ ਤੇ ਲਿਆ ਕਰੋ, ਜਿਹਦੇ ਮਰਜ਼ੀ ਕੋਲੋਂ ਲੈ, ਚਾਹੇ ਮੇਰੇ ਕੋਲੋਂ ਲਵੋ ਚਾਹੇ ਕਿਸੇ ਹੋਰ ਕੋਲੋਂ ਲਵੋ, ਵੱਡੇ ਵੱਡੇ ਲੇਵੇ ਦੇਖ ਕੇ ਨਾ ਚੀਜ਼ ਲਿਆ ਕਰੋ, ਕਿਉਂਕਿ ਬਾਈ ਉਹਨੂੰ ਸਭ ਤੋਂ ਵੱਧ ਮਸਟੈਟਸ ਆਉਂਦੀ ਹੈਗੀ।
ਜੀ, ਇਹ ਗੱਲ ਜੈਨੂਅਨ ਆ।
ਕਾਰਨ ਕੀ ਹੈਗਾ, ਵੀਰ ਲੈਣ ਦੇ ਵੱਡੇ ਵੱਡੇ ਲੇਵੇ ਕਈ ਵਾਰ ਮੈਨੂੰ ਵੀਡੀਓ ਪਾ ਦਿੰਦੇ ਨੇ ਵੀਰੇ ਵੀ ਇਹਦਾ ਹੱਲ ਕੋਈ ਹੱਲ। ਵੀਰੇ ਪਹਿਲਾਂ ਦੇਖ ਲੈਣ ਲੱਗੇ ਦੇਖਿਆ ਕਰੋ, ਚਾਹੇ ਲੇਵਾ ਥੋੜਾ ਹੋਵੇ, 2 ਲੀਟਰ ਦੁੱਧ ਉਹਨੂੰ ਘੱਟ ਦੇ ਦੇ, ਉਹ ਤੁਹਾਨੂੰ ਫਾਇਦੇ 'ਚ ਹੈਗਾ। ਕਾਰਨ ਕੀ ਉਹਦੇ ਵਿੱਚ ਵੀਰੇ ਵੱਡਾ ਲੇਵਾ ਹੁੰਦਾ ਹੈਗਾ, ਜਾਨਵਰ ਨੂੰ ਮਸਟੈਟਸ ਆ ਜਾਂਦੀ ਹੈ ਜਦੋਂ, ਠੀਕ ਹੈ ਗੱਲ, ਉਹ ਸੂਆ ਖਰਾਬ ਹੋ ਜਾਂਦਾ ਨਾ, ਅੱਗੇ ਉਹ ਸੂਆ ਦੇ ਸਕੇ ਛੇਤੀ।
ਬਾਕੀ ਉੱਠਣ ਬੈਠਣ ਥਣ ਵੱਢਿਆ ਜਾਂਦਾ ਹੋਰ।
ਉੱਠਣ ਬੈਠਣ ਤੋਂ ਹੁੰਦੇ ਵੀ ਲੇਵੇ ਬਾਈ ਫਿਕਸ ਹਵਾਨੇ ਦੇ ਲਿਆ ਕਰੋ ਤੇ ਬਾਕੀ ਬੈੜ ਨਵੇਂ ਅੰਗ ਦੇ ਲਿਆ ਕਰੋ, ਇਹਨੇ ਦੇਖ ਕੇ ਦੇ ਕੇ ਵੱਡੇ ਜਾਨਵਰ ਨੂੰ ਦੇਖ ਕੇ ਲਿਆ ਕਰੋ।
ਜੀ ਜੀ। ਪਹਿਲੇ ਨੰਬਰ ਆਪਾਂ ਵੀਰੇ ਜਿਹੜੀ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ ਬਾਈ। ਤੇ ਸਾਰੇ ਬਾਈ ਇਹ ਮੰਨ ਕੇ 1.5 ਘੰਟਾ ਹੋਇਆ ਇਹਨੂੰ ਸੂਈ ਨੂੰ ਤੇ 5 ਕਿਲੋ ਆਪਾਂ ਬੌਲੀ ਵੀ ਚੋਈ ਵੀ ਹੈਗੀ।
ਦੂਜਾ ਸੂਆ, ਟਾਈਮ? ਅੱਛਾ ਜੀ।
ਮੜੀ ਰੋਕਦੇ ਆਪਾਂ ਵੀਡੀਓ ਵੀ ਦਿਖਾਣਾ ਬੌਲੀ।
ਤੇ ਆ ਇਹਦਾ ਬੋਲਾ ਚੋਇਆ ਵਾ ਹਨਾ?
ਹਾਂ ਬਈ, 5 ਕਿਲੋ ਬੌਲੀ ਚੋਤੀ ਆ ਆਪਾਂ ਨੇ, ਬੱਸੀ ਨੂੰ ਦਿਖਾ ਦੇ ਬੱਚੇ ਨੂੰ।
ਜੀ। ਜੇਰ ਵਾਲੇ ਪੈਣੀ ਹੈ ਨਾ?
ਤੇ ਐਮ ਜੇਰ ਵੀਰੇ ਪੈਣੀ ਹੈ, 1.5 ਘੰਟੇ ਹੋਇਆ ਸੂਈ ਨੂੰ।
1.5 ਘੰਟਾ ਸੂਈ ਨੂੰ ਹੋਇਆ।
ਹਾਂ, ਧਾਰਾਂ ਬਈ ਇੱਕ ਨੰਬਰ ਆ ਗਈਆਂ।
ਤੇ ਧਾਰਾਂ ਧੂਰਾਂ ਇੱਕ ਨੰਬਰ ਆ ਜੀ।
ਤੇ
ਤੇ ਇਹਦੀ ਆਪਾਂ ਗੱਲ ਕਰੀਏ, ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਬਈ ਮਾਲਕ ਨੇ ਦੱਸਿਆ ਆਪਾਂ ਨੂੰ, ਕਹਿੰਦੇ 30 ਕਿਲੋ ਦੁੱਧ ਖਰਾ ਦਿੱਤਾ ਵੇ ਦਾ ਪਹਿਲਣ ਦਾ, ਉਹ ਵੀ ਦਿੱਤਾ ਗਰਮੀ ਦਾ ਹੈਗਾ, ਠੀਕ ਹੈ ਨਾ ਗੱਲ।
30 ਕਿਲੋ ਜੀ।
ਹੁਣ ਐ ਮੰਨ ਕੇ ਚੱਲੋ ਦੁੱਧ 35 ਕਿਲੋ ਦੁੱਧ ਬੈਠ ਦੇਣਾ, ਕਿਉਂਕਿ ਮੌਸਮ ਪੂਰਾ ਵਧੀਆ ਟੌਪ ਦਾ ਆਉਣਾ ਹੈਗਾ।
ਜੀ, 35 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਹਾਂਜੀ ਹਾਂਜੀ ਬਾਈ।
ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ, ਨਿਊ ਜਨਰੇਸ਼ਨ ਦੇ ਵਿੱਚ ਆ। ਤੇ ਬੱਚਾ ਪਿੱਛੇ ਕੀ ਹੈ ਵੀਰੇ?
ਬੱਸਾ ਮਗਰ ਬਾਈ।
ਅੱਛਾ, ਮਗਰ ਆਗਾ ਮੇਲ ਕਾਫ ਬੱਚਾ ਹਨਾ।
ਹਾਂਜੀ,
ਤੇ ਕੁਆਲਿਟੀ ਵਗੈਰਾ ਚੈੱਕ ਕਰੋ ਬੈੜ ਦੀ ਯਾਰ, ਸੋਹਣੀ ਸਾਫ ਸੁਥਰੀ ਫਿਟਨੈਸ ਹਵਾਨੇ ਦੀ। ਤੇ ਦੁੱਧ ਖਰਾ ਮੰਨ ਕੇ ਚੱਲੀਏ ਹਕੀਕਤ ਐਤਕੀ ਆਪਾਂ।
35 ਕਿਲੋ ਖਰਾ ਦੁੱਧ ਦੇਣਾ ਬਾਈ ਇਹਨੇ।
ਸੋ 35 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਬੈੜ ਦੀ ਬਰੀਡ ਕੁਆਲਿਟੀ ਕਹਿੰਦਾ ਬਾ ਕਿਸੇ ਪਾਸਿਓਂ ਹੱਥ ਧਰਾਤਾ ਬੈੜ ਹੈ ਹੀ ਨਹੀਂਗੀ, ਪੂਰੀ ਜਿੰਦ ਜਾਨ ਜਾਤ ਪਾਤ ਦੇ ਵਿੱਚ ਆ ਗਈ ਹਨਾ। ਤੇ ਰੇਟ ਬਾਈ ਜੀ ਕੀ ਰਹਿਣਗੇ?
ਬਾਈ ਬਾ ਫਿਕਸ ਪ੍ਰਾਈਸ ਇਹਦਾ ਮੰਨ ਕੇ ਚੱਲ ਵੀ 1,35,000 ਦੀ ਜਸ ਤੈਨੂੰ ਦੇਣੀ ਹੈ।
ਮਾੜਾ ਮੋਟਾ ਗੁੰਜਾਇਸ਼ ਹੋ ਜਾਊਗਾ
ਬਾ ਮਾੜਾ ਮੋਟਾ ਹੀ ਹੋਊਗਾ ਸਾਰੇ।
ਸੋ ਫਿਰ ਮੰਗਣ ਨੂੰ ਡੇਢ ਮੰਗ ਲਈਏ ਨਾ, ਜੇ ਦੱਸ ਕੇ ਜਪੀਟਰ ਐਰਾ ਵਗੈਰਾ 2 2.5, ਉਹ ਫਾਇਦਾ ਕੋਈ ਨਹੀਂ। 1,35,000 ਫਿਕਸ ਪ੍ਰਾਈਸ ਆ, ਮੌਕੇ ਤੇ ਮਾਨ ਸਨਮਾਨ ਹੋ ਜਾਊਗਾ ਵਿੱਚੋਂ।
ਹੋ ਜੂਗਾ ਬਾਈ। ਇਹ ਮੰਨ ਕੇ ਥਣ ਇਦਾਂ ਲੱਗਿਆ ਹੋਇਆ, ਚਾਹੇ ਬੰਦਾ ਹੱਥੀਂ ਚੋ ਲੇ ਚਾਹੇ ਮਸ਼ੀਨ ਤੇ ਚੋ ਲੇ।
ਤੇ ਬਾਕੀ
ਜਾ ਕੇ ਚਵਾਈ ਵੀ ਦੇਖੀ ਲੈ ਜੀ, ਲੈ
ਸੋ ਚੋਣ ਵਗੈਰਾ ਵੀ ਗਰਨੇ ਵਰਗਾ ਜਮਾ ਹਨਾ। ਤੇ ਕਹਿੰਦਾ ਵਾ ਕਿਸੇ ਪਾਸੇ ਹੱਥ ਧਰਾ ਤਾਂ ਹੈ ਹੀ ਨਹੀਂ ਜਮਾ।
ਲੈ ਬਾਈ ਲੈ
ਦੋ ਥਣ ਰਹਿ ਗਏ, ਹੁਣ ਮਾਰ ਦੇ ਧਾਰਾ ਘਰ ਦੇ ਪਾਸ ਇਹਨੂੰ।
ਲੈ
ਸੋ ਆਹ ਦੇਖੋ ਯਾਰ ਚੋਣ ਚਾਣ ਹਨਾ,
ਲੈ ਬਈ, ਆਪਾਂ ਉਹ ਜੇ ਆਪਾਂ ਬੱਚਿਆਂ ਨੂੰ ਛੱਡਿਆ ਜੇ ਉਦਾਂ ਹੀ ਬਹਿ ਗਏ, ਕਿਉਂਕਿ ਆਪਣੀ ਬੜਾ ਚੋਈ ਵੀ ਹੈ ਪਹਿਲਾਂ 5-6 ਕਿਲੋ ਲੈ
ਉਦਾਂ ਹੀ ਬਹਿ ਗਏ ਥੱਲੇ ਨਾਰਮਲੀ ਬਸ ਆਪਾਂ ਜੀ। ਤੇ ਅੱਗੇ ਵੀਰੇ 2 ਨੰਬਰ ਦੇਖ ਰਹੇ ਹਾਂ।
ਇਹ ਵੀਰੇ ਤਾਂ ਮੰਨ ਕੇ ਚੱਲ ਵੀ ਦੋ ਦੋ ਦੇ ਦੰਦ ਕੱਢਦੀ ਆ ਬੱਸੀ ਜੀ।
ਅੱਛਾ, ਦੁੱਗ ਦੇ ਦੰਦ ਹਜੇ ਚੱਕ ਰਹੀ ਆ
ਹਾਂ, ਪਹਿਲਾਂ ਬਈ ਹਵਾਨਾ ਦਿਖਾ ਦੇ, ਆਪਾਂ ਉਹੀ ਕਹਿਣੇ ਹੈਗੇ, ਚਾਹੇ ਵੀ 2 ਲੀਟਰ ਦੁੱਧ ਘੱਟ ਦੇ ਦੇ, ਪਰ ਐ ਮੰਨ ਕੇ ਚੱਲ ਵੀ ਜਾਨਵਰ ਸੂਏ ਦੇ ਵਿੱਚ ਸੂਈ ਨਾ ਲਵਾਵੇ, ਕਹਿਣ ਦਾ ਮਤਲਬ ਮੇਰਾ।
ਜੀ। ਜੀ। ਸੋ ਵੀਰੇ ਦੰਦ ਦੇਖ ਸਕਦੇ ਹੋ, ਮੂੰਹੋਂ ਦੋ ਦੰਦ ਵਾਲੇ ਚੱਕੇ ਜਿਹੇ ਦੰਦ ਹਨਾ, ਤੇ ਇਹਦੇ ਰਿਕਾਰਡ ਵਗੈਰਾ ਕੋਈ ਸੀਮਨ ਨਾ ਪਤਾ ਕੁਝ ਕਿ ਨਹੀਂ ਪਤਾ?
ਚੱਕਦੀ ਹੈ ਵੀਰੇ ਬੱਸੀ। ਸਾਰਾ A to Z record ਹੈ ਵੀਰੇ ਬੱਸੀ ਦਾ।
ਠੀਕ ਹੈ, ਜਿਹੜਾ ਹੈਗਾ ਆਪਾਂ ਦੱਸਾਂਗੇ ਹਨਾ।
ਉਹ ਜਿਹਨੂੰ ਦੱਸਾਂਗੇ ਬਈ ਆਪਾਂ,
ਸੋ ਬਾਕੀ ਰਿਕਾਰਡ ਦਾ ਕਹਿੰਦੇ ਆ ਮੂੰਹੋਂ ਬੋਲਦੇ ਆ
ਬਾ ਲੋੜ ਨਹੀਂ ਦੱਸਣ ਦੀ ਯਾਰ ਦੀ ਬਈ, ਚੀਜ਼ਾਂ ਦੇ ਰਿਕਾਰਡ ਦੱਸਣੇ ਪੈ ਤਾਂ ਬਸ ਫਿਰ।
ਜੀ।
ਹਾਂ
ਸੋ ਯਾਰ ਫੇਸ ਕੁਆਲਿਟੀ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਟੌਪ ਕਲਾਸ ਦਾ ਨਗੀਨੇ ਹੀ ਦਿਖਾਉਂਦੇ ਪਿਆ ਤੁਹਾਨੂੰ।
ਬਾਈ, ਬਾਹਲੀ ਠੰਡੀ ਆ ਨਾਲੇ।
ਕਿੰਨਾ ਕੁ ਦੁੱਧ ਪਾ ਦੂ ਵੀਰੇ ਇਹ?
ਦੁੱਧ ਬਾਈ ਆਰਾਮ ਹੀ ਮੰਨ ਕੇ ਚੱਲ ਵੀ 28 ਕਿਲੋ ਖਰਾ, 14 ਕਿਲੋ ਟਾਈਮ ਦਾ ਦੁੱਧ ਦੇਣਾ ਬੱਸੀ ਨੇ।
ਬਾਕੀ ਯਾਰ ਥਣ ਚਾਹੇ ਹੱਥੀਂ ਚਵਾਈ ਕਰ ਲਿਓ, ਚਾਹੇ ਮਸ਼ੀਨੀ ਹਨਾ।
ਲੈ ਬਈ ਲੈ, ਆਪਾਂ ਥੱਲੇ ਹੀ ਬਹਿ ਗਏ ਲੈ। ਲੈ
ਸੋ ਆਹ ਦੇਖੋ, ਇਹਨੂੰ ਕਹਿੰਦੇ 4x4 ਪੀੜੀਏ ਪਾ ਵਾਲਾ ਥਣ ਯਾਰ ਆਹ ਲੱਗਿਆ। ਬਾਕੀ ਜਿੱਥੇ
ਬਾਈ, ਪੇਟਾ ਪੂਟਾ ਦੇਖ ਕਿੰਨਾ ਬੱਸੀ ਦਾ ਹਨਾ,
ਜਿੱਥੇ ਰੋਕ ਲਈ ਉੱਥੇ ਖੜ ਗਈ ਯਾਰ ਜੀ।
ਉੱਥੇ ਹੀ ਖੜ ਗਈ ਬਾਈ।
ਤੇ ਇਹਦਾ ਰੇਟ ਬਾਈ ਕੀ ਆ ਗਿਆ?
ਰੇਟ ਇਹਦਾ ਬਾਈ ਜੈਸ ਤੇ ਨੋ ਬਾਈ 1,25,000 ਦੀ ਬੱਸੀ ਦੇਣੀ ਹੈ ਜੀ।
1,25,000 ਰੁਪਿਆ।
ਹਾਂ
ਸੋ ਵੀਰੋ ਇਦਾਂ ਦੇ ਬੱਚੇ ਆਪਾਂ 50-50 ਹਜ਼ਾਰ ਜੰਮਦੇ ਲੈ ਲੈਂਦੇ ਹੁੰਦੇ ਆ, ਤੇ ਜੋ ਸੁਨੱਖਾਪਣ ਬਿਊਟੀ ਇੰਨੀ ਹੁੰਦੀ ਆ ਜੀ।
ਬਾਈ, ਆਪਣੇ ਕੋਲੇ ਫਿਰਦੀ ਹੈਗੀ, ਆਪਾਂ ਲੱਖ ਦੀ ਵੀ ਨਹੀਂ ਦਿੱਤੀ ਫੰਡਰ ਬਾਈ, ਆਦਾ ਖਵਾਇਆ ਵੀ ਹੈਗਾ
ਜਾਇਜ਼ ਗੱਲ ਆ ਹਨਾ, ਜੈਨੂਨ ਗੱਲ ਆ। ਸੋ ਯਾਰ ਬਾਕੀ ਲੇਵਾ ਲੂਵਾ ਦੇਖੋ, ਇਹ ਪੁੱਤਾਂ ਦੀ ਹੁਣ ਤਿਆਰ ਆ ਜਮਾਂ, ਜਵਾਨੀ ਖਿੜਦੀ ਤੁਰੀ ਆਉਂਦੀ ਆ, ਤੇ 2-4 ਦਿਨ ਰਹਿ ਗਏ ਬੱਚਾ ਧਰਨ ਜਿਹਦੇ ਸਾਰੇ ਹਨਾ।
ਬਾਈ। ਲੈ ਹਾਂ, ਤਿੰਨ ਚਾਰ ਦਿਨ ਬਾਕੀ ਪੈਣਗੇ, ਫੈਟਾਂ ਬਣ ਗਈ ਜਮਾ, ਬਾਨਾਂ ਦਾ ਰਿਕਾਰਡ ਤੋੜ ਦੂ ਬਾਈ।
ਬਾਕੀ ਬੰਨ ਨਾਲ ਤਾਂ ਰਿਕਾਰਡ ਹੀ ਤੋੜ ਦੂ ਜਮਾਂ
ਅੱਗੇ ਦੇਖੀ ਬੈਕ ਆਰਡਰ, ਫੋਰ ਆਰਡਰ, ਅੱਗੇ ਪਿੱਛੇ ਹਵਾਨਾ ਦੇ ਕਿੱਦਾਂ ਦਾ ਲੱਗਿਆ ਵੱਡੀ ਐਨ ਬੱਸੀ ਨੂੰ, ਪੇਟਾ ਪੂਟਾ ਬਹੁਤ ਸਪੇਸ ਆ ਬਾਈ
ਥਣਾ 'ਚ ਸਪੇਸ ਜੀ। ਅੱਗੇ ਆ ਜਾਓ ਜੀ 3 ਨੰਬਰ ਤੇ
ਇਹ ਖੀਰੀ ਬੱਸੀ ਆ ਬਾਈ ਤੇ ਇਹਦੇ ਫੁੱਲ ਰਿਕਾਰਡ ਆ, ਦੰਦ ਵੀ ਆਪਾਂ ਚੈੱਕ ਕਰਵਾ ਦਿੰਦੇ ਆਂਗੇ।
ਜੀ। ਜੀ। ਅੱਛਾ, ਖੀਰੀ ਹੈ ਦੰਦੋਂ ਵਾਲੇ।
ਖੀਰੀ ਆ, ਖੀਰੀ ਆ ਬਾਈ, ਜਮਾ ਦੇਖਿਆ ਜੀ,
ਸੋ ਦੰਦੋਂ ਬਿਲਕੁਲ ਖੀਰੀ ਯਾਰ, ਕਿਆ ਬਾਤਾਂ, ਤੇ ਬਸ ਦੰਦ ਤੋੜਨ ਦੀ ਤਿਆਰੀ ਕੀ ਆ ਹਨਾ ਜੀ।
ਖੀਰੀ ਆ ਬਾਈ ਹਜੇ। ਹਾਂ, ਤਿਆਰੀ ਕੀ ਆ ਬਾਈ।
ਤੇ ਯਾਰ ਇੰਨੀ ਸੁਨੱਖਾ ਪਾਣੀ ਯਾਰ ਰਾਜ ਹੀ ਸਾਂਭੀ ਆ, ਤਾਂ ਜਿਹੜੇ ਮੰਨ ਕੇ ਚੱਲ ਵੀ ਕਹਿੰਦੇ ਵੀ ਚੱਕਾ ਢੱਕਦਾ ਕਰਤਾ ਹੂ ਤਰਪਾਲ ਨੇ ਇਹਦੇ ਬੋਰੀਆਂ ਖਾਲੀ ਕਰ ਕਰ ਹਨਾ।
ਬਾਈ। ਕੋਈ ਗੱਲ ਨਹੀਂ, ਖੀਰਾ ਬੱਚਾ ਸਵਾਉਣਾ ਐਡਾ ਬਹੁਤ ਕੁਝ ਲੱਗ ਜਾਂਦਾ ਹਨਾ।
ਸੋ ਅੱਜ ਮੈਂ ਬੋਰੀਆਂ ਤੋਂ ਧੋ ਕੇ ਸੁੱਕਣੇ ਪਾਈ ਪਿਆ, ਮੇਰੇ ਹਿਸਾਬ ਨਾਲ ਟਰੱਕ ਭਰ ਜੂ ਖਾਲੀ ਬੋਰੀਆਂ ਦਾ ਹਨਾ।
ਬਾਈ, ਭਰ ਜੂ ਵਾਲੀ ਬਾਈ।
ਤੇ ਬਾਈ ਜੀ ਫਿਰ ਇਹ ਦਿਨ ਕਿਆ ਕੁ ਲੈਂਦੀ ਆ?
ਦਿਨ ਇਹਦੇ ਬਾਈ ਇਹ 15 ਦਿਨ ਬਾਕੀ ਪਏ ਨੇ ਬੈਠ ਦੇ।
ਅੱਛਾ, 15 ਦਿਨ ਬਾਕੀ ਤੇ ਬੈਠਦਾ ਯਾਰ ਬਾ ਕਮਾਲ ਆ ਜਾਵਾਂ ਹਨਾ।
ਅੱਜ 11 ਹੋ ਗਈ, 26 ਤਰੀਕ ਨੂੰ ਇਹਦੇ ਦਿਨ ਪੂਰੇ ਨੇਗੇ।
ਜੀ ਜੀ।
ਉਤੋਂ 2-3 ਦਿਨ ਲੈ ਉਹ ਵੱਖਰੀ ਗੱਲ ਹੈਗੀ।
ਦੁੱਧ ਕੀ ਰਹੂ ਇਹਦਾ?
ਦੁੱਧ ਬਾਈ ਇਹ ਨਾਰਮਲੀ ਐ ਮੰਨ ਕੇ ਚੱਲ 35 ਤੋਂ ਉੱਤੇ ਰੱਸੀ ਦੁੱਧ ਦੇਣਾ ਹੈਗਾ ਖਰਾ।
ਅੱਛਾ, 35 ਕਿਲੋ ਦੁੱਧ ਖਰਾ ਪਾ ਦੂਗੀ।
ਖਰਾ ਜਿੰਨਾ ਦੇਣਾ ਹੈਗਾ ਬਾਈ।
ਬਾਕੀ ਯਾਰ ਬਿਊਟੀ ਬਾਡੀ ਤਿਆਰੀ ਤੂਰੀ ਬੈਠ ਦੀ ਬੜੀ ਜ਼ਬਰਦਸਤ ਆ ਹਨਾ।
ਹਾਂਜੀ ਬਾਈ।
ਇਹਦਾ ਰੇਟ ਕੀ ਰਹੂ ਬਾਈ ਜੀ?
ਬਾਈ ਰੇਟ ਇਹਦਾ ਜਿਹੜਾ ਰਹਿਣਾ ਹੈਗਾ 1,65,000 ਰੁਪਏ ਬੱਸੀਆ ਲੈਣੀ ਹੈਗਾ।
1,65,000 ਰੁਪਈਆ।
ਹਾਂ
ਸੋ ਯਾਰ ਜਿਹੜੇ ਕਹਿੰਦੇ ਵੀਰ ਅਸੀਂ ਬਾ ਕਮਾਲ ਚੀਜ਼ ਲੈਣੀ ਆ, ਉਹ ਆਹ ਚੀਜ਼ ਆ ਯਾਰ, 1,65,000 ਰੁਪਈਆ ਲੈਣਾ ਇਹਦਾ
ਬਾਈ, ਜਿਹੜਾ ਮਰਜ਼ੀ ਆ ਟੈਸਟ ਕਰ ਲਈ। ਵੀਰੇ ਕਈ ਵਾਰ ਆਪਣੇ ਕੋਲੇ ਆ ਜਾਂਦੇ ਵੀ ਟੈਸਟ ਕਰਕੇ ਲੈਣੀ ਹੈਗੀ, ਜਿਹੜਾ ਮਰਜ਼ੀ ਟੈਸਟ ਬੈ ਧੜਕ ਹੋ ਕੇ ਆ ਕੇ ਕਰ ਲਈ ਵੀਰੇ, ਕੋਈ ਚੱਕਰ ਨਹੀਂ ਆਪਾਂ, ਜਿਹੜਾ ਮਰਜ਼ੀ ਚੈੱਕ ਕਰ ਲਈ ਵੀਰੇ ਆ ਕੇ।
ਜੀ। ਅੱਛਾ, ਬਰੋਸੀਲੈਸ ਐਰਾ ਵਗੈਰਾ ਕੁਛ ਕਰੀ ਚੱਲ। ਸੋ ਯਾਰ ਇਹਨਾਂ ਜਦੋਂ 1 ਲੱਖ ਡੇਢ 60 65 ਤੇ ਗੱਲਾਂ ਜਾਂਦੀਆਂ, ਵਿੱਚ ਕਈ ਵਾਰ ਵੀਰ ਕਹਿੰਦਾ ਰੁਪਈਆ 60,000 ਲਾਉਣਾ ਤੇ ਅਸੀਂ ਟੈਸਟ ਕਰਾਉਣੇ, ਉਹਦਾ ਕੀ ਟੈਸਟ ਕਰ ਲਾਂਗੇ।
ਉਹਦਾ ਕੀ ਕਰ ਲਾਂਗੇ ਬਾਈ ਯਾਰ।
ਸੋ ਯਾਰ ਆਹ ਤਾਂ ਯਾਰ ਕਿਆ ਬਾਤਾਂ।
ਆਹ ਦੇਖੀ ਇਹਦਾ ਬਾਣਾ ਬੋਨਾ ਬਹੁਤ ਆ ਬਾਈ, ਬਸ ਨੇ ਜੀ ਬਾ ਕਮਾਲ ਲੈਗ ਸਕੋਰ ਐ ਮੰਨ ਕੇ ਸਾਰੀ ਸਟਰੇਟਨੈਸ ਦੇਖਣੀ ਹੈ, ਪੇਟਾ ਫੂਟਾ ਬੈਠਦਾ, ਠੀਕ ਹੈ ਨਾ ਗੱਲ।
ਸੋ ਯਾਰ ਆਹ ਤਾਂ ਖੂਬਸੂਰਤੀ ਯਾਰ,
ਆਹ ਚੀਜ਼ਾਂ ਦੇਖਣ ਨੂੰ ਰੱਸੀ ਪਿੱਛੋਂ ਮੋਟੀ ਲੱਗਦੀ, ਪਰ ਆਹ ਚੀਜ਼ ਜ਼ਰੂਰੀ ਹੋਣੀ ਚਾਹੀਦੀ ਹੈਗੀ ਜਦੋਂ ਜਾਨਵਰ ਦੇ ਦਿਨ ਨੇੜੇ ਰਹੇ ਨਾ ਵੀ ਆਪਦਾ ਸਰੀਰ ਝਾੜਨ ਲੱਗ ਜੀ।
ਮਾੜੇ ਪਾਸੇ ਹੋ ਯਾਰ, ਇਹ ਤਾਂ ਦਿਖਾ ਮੂੰਹ ਕਰੀ ਮਾੜਾ ਜਿਹਾ ਉਰੇ ਨੂੰ।
ਬਾਈ ਮੈਂ ਕਹਿੰਦਾ ਦੇਖਿਆ ਇਹ ਮੂੰਹ ਆਹ ਫੇਸ ਆਸ ਲਾ ਰੀਜਨਲ ਆ।
ਸੋ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ ਯਾਰ, ਆਹ ਬੈੜ ਜਿਹਦੇ ਘਰੇ ਜਾ ਖੜੀ ਯਾਰ, ਤੇ ਕਹਿਣ ਦਾ ਭਾਵ ਬਸ ਗੱਲਾਂ ਗਾਹੀਆਂ। ਬਾਕੀ ਆਹ ਚਮੜੀ ਦੇ ਵਿੱਚੋਂ ਦੇਖੋ ਲਾਲੀਆਂ ਗੁਲਾਬੀ ਬਣ ਤਾਂ ਮਾਰਦਾ ਜਿਵੇਂ
ਉਹਦੇ ਬਾਈ ਜੇ ਉਹਦੀ ਬੈਠ ਦੀ ਤੁਰ ਪਈ, ਆਪਾਂ ਬੈਠ ਤੇ ਦਿਖਾਤੀ ਤਾਂ ਪਹਿਲਾਂ ਹੀ।
ਹੁਣ ਆਪਣਾ ਵੀਡੀਓ ਬਣਾਉਂਦੇ ਪਈ ਜਾਵੇ ਹਨਾ।
ਹਾਂ
ਇੱਕ ਪੈਂਟ ਚੋਂ ਮਾਨਤਾਨ ਕਰ ਦਾਂਗੇ ਬੰਦੇ ਦਾ।
ਹਾਂ ਯਾਰ ਮਾਨ
ਅੱਗੇ ਬਾਈ ਜੀ 4 ਨੰਬਰ ਦੇਖ ਰਹੇ ਹਾਂ
ਬਈ ਐ ਮੰਨ ਕੇ ਚੱਲ ਵੀ ਸਾਈਜ਼ਾਂ ਦੀ ਤਾਂ ਲੋੜ ਨਹੀਂ ਦੱਸਣ ਦੀ ਪੈਂਦੀ।
ਜੀ।
ਇਹ ਵੀ ਬਈ ਦੂਜਾ ਸੂਆ ਬੱਸੀ ਹੁੰਦੀ ਆ, ਇਹਦੇ 25 ਦਿਨ ਬਾਕੀ ਪੈਣਗੇ, 32 ਕਿਲੋ ਇਹਨੇ ਪਹਿਲਾਂ ਨੇ ਦੁੱਧ ਤਾਂ 35 ਕਿਲੋ ਇਹ ਮੰਨ ਕੇ ਲੈ ਜਿਹੜਾ ਮਰਜ਼ੀ ਵੀਰ,
ਜੀ ਜੀ। ਅੱਛਾ, 35 ਕਿਲੋ ਦੁੱਧ ਮੰਨ ਕੇ ਇਹਨੂੰ ਜਿਹੜਾ ਮਰਜ਼ੀ ਬੰਦਾ ਲੈ ਲੇ।
ਜਿਹੜਾ ਮਰਜ਼ੀ ਮੰਨ ਕੇ ਲੈ ਵੀਰੇ।
ਇਹਦਾ ਵੀਰ ਜੀ ਰੇਟ
ਇਹ 1,25,000 ਰੁਪਏ ਵੀਰੇ ਬੱਸੀ ਦਾ।
ਹੁਣ 1.25 ਤੇ ਉਹਦਾ 1.65, ਕੱਦ ਕਾਠ ਵੀ ਓਡਾ ਹੀ ਹੈ।
ਬਾਈ ਉਹ ਖੀਰੀ ਸੂੰਦੀ ਆ ਬੱਸੀ, ਇਹ ਦੂਜਾ ਸੂਆ ਬਾਈ।
ਇਹ ਦੂਜਾ ਸੂਆ ਹਨਾ। ਜੋ ਯਾਰ ਆਹ ਚੀਜ਼ ਚੀਜ਼ ਦਾ ਬੱਟਾ ਵੈਲਿਊ
ਜਿਹੜਾ ਇਹਨੇ ਦੂਜੇ ਸੂਈ ਚ ਦੁੱਧ ਦੇਣਾ ਉਹਨੇ ਪਹਿਲਣ ਚ ਹੀ ਦੇ ਦੇਣਾਗਾ, ਬੱਟਾ ਬਹੁਤ ਹੈਗਾ।
ਉਹ ਬਾਕੀ। ਸੋ 4x4 ਤੇ ਮੈਨੂਅਲ ਦੂਜੇ ਦਾ ਬੱਟਾ ਪੈਂਦੇ ਪੈਂਦਾ ਬਾਈ ਜੀ। ਇਹਦਾ 1.25 ਰੇਟ ਹਨਾ ਜੀ।
ਇਹ 25 ਦੇਣੀ ਆ ਬਾਈ,
ਸੋ ਬਾਕੀ ਯਾਰ ਬਿਊਟੀ ਵਗੈਰਾ ਚੈੱਕ ਕਰੋ ਬੈਡ ਦੀ, ਸੋਹਣੀ ਸਾਫ ਸੁਥਰੀ, ਕਿਸੇ ਪਾਸਿਓਂ ਹੱਥ ਧਰਾਣੀ ਤੇ ਜਿੰਦ ਜਾਨ ਦੇ ਵਿੱਚ ਆ ਗਈ। ਰੇਟ
1,25,000 ਰੁਪਏ।
1,25,000 ਰੁਪਿਆ। ਤੇ ਅੱਗੇ ਵੀਰੇ ਨਾਲ ਜਿਹੜੀ ਵੱਡੀ ਬੈੜ ਦੇਖ ਰਹੇ ਆ ਆਪਾਂ, ਇਹ ਕਿਹੜਾ ਸੂਆ ਸੂਣ ਜੀ?
ਇਹ ਬਾਈ ਹੁਣੀ ਇਹ ਫਾਰਮ ਤੋਂ ਆਈ ਹੈਗੀ ਤੇ ਪਲੂਣ ਇਹਨੇ 38 ਕਿਲੋ ਦਿੱਤਾ ਹੈਗਾ ਉਹਦਾ।
ਬਾਕੀ ਯਾਰ ਵੱਡੀ ਬੁੱਢੀ ਆ, ਗਾਰਾ ਹਾਲੇ ਲਿਆ ਹੈ ਨਹੀਂ ਫਾਰਮ ਵਾਲਾ ਜੀ।
ਲੈ ਨੀ ਬਾਈ, ਮਾਈ ਨਹੀਂ ਹੈਗੀ, ਅਰੇ ਆਈ ਹੋਈ ਹੈ, ਮਨੇ ਘੰਟਾ ਹੀ ਹੋਇਆ ਗੱਡੀ ਚੋਂ ਨੂੰ।
ਦੂਜਾ ਸੂਆ ਸੂਰੀ ਆ ਹੁਣੇ।
ਦੂਜਾ ਸੂਆ ਸੁਣਦੀ ਆ ਬਾਈ, ਸਾਇਜ਼ ਦਿਖਾ ਦੇ ਵੀ ਕਿੱਡੀ ਆ ਬੈੜ।
ਕੀ ਰਿਕਾਰਡ ਇਹਦਾ ਪਲੂਣ ਦਾ
ਰਿਕਾਰਡ ਬਾਈ ਇਹ ਮੈਸੀ ਦੀ ਆਪ ਹੈਗੀ, ਰਮਾਡਾ ਦੇ ਸੈਕਸ਼ਨ ਤੋਂ ਗੱਭਣ ਹੈਗੀ ਤੇ ਪਲੂਨ ਨੇ 38 ਕਿਲੋ ਦਿੱਤਾ ਹੈਗੀ, 45 ਕਿਲੋ ਖਰਾ ਦੁੱਧ ਦੇਣਾ ਹੈ।
ਜੀ? ਅੱਛਾ, ਐਤਕੀ ਕਹਿੰਦਾ ਵਾ 40 ਤੋਂ ਅਬਵ ਵੀ ਚੱਲੂਗੀ।
40 ਦਾ ਬਾਬਾ ਹੀ ਚੱਲਣਾ ਬਾਈ ਇਹ।
ਸੀਮਨ ਵਗੈਰਾ ਸਭ ਕਨਫਰਮ ਆ।
ਸਾਰਾ ਕਨਫਰਮ ਆ ਬਾਈ, ਚਾਹੇ ਡੀਐਨਏ ਕਰਾ ਲਿਆ ਵਾਲਾ ਚਾਹੀਦੇ ਦਾ।
ਇਹਦਾ ਰੇਟ ਕੀ ਰਹਿਣਾ ਹੈਗਾ?
ਇਹ 155 ਹੀ ਦੇਣੀ ਆ ਬਈ, 55,000 ਦੀ।
1 ਲੱਖ, ਸੋ 1,55,000 ਰੁਪਏ ਦੀ ਬੈੜ। ਤੇ ਬਾਕੀ ਯਾਰ ਬੈਕ ਸਾਈਡ ਤੋਂ ਚੜਾਈ ਚੜੂਈ ਦੇਖੋ ਪਿੱਠੇ ਦੀ, ਜਮਾ ਬਿਲਕੁਲ ਮੱਝਾਂ ਨਾਲ ਦੀ ਪਈ ਆ। ਤੇ ਦੁੱਧ ਉਹ ਵੀ ਅਸਲੀ 40 ਕਿਲੋ ਦੇਣਾ, ਕਿਉਂਕਿ ਬਾਡੀ weight ਵਜਨ ਵੀ ਬਹੁਤ ਆ। ਸੋ ਆਹ ਦੇਖੋ ਫਾਰਮ 'ਚ ਖੁੱਲੀ ਫਿਰਦੀ ਹੈ, ਕਰੇ ਜਿੱਧਰ ਨੂੰ ਜੀ ਕਰਦਾ ਉਧਰ ਨੂੰ ਮੁੜ ਜਾਂਦੀ ਹੈ ਹਨਾ। ਸੋ ਯਾਰ ਵਜਨ ਵਜੂਦ ਦੇਖੋ, ਟੈਗ ਟੂਕ ਫਿਰ ਸਾਰਾ ਬਾਇਓਡਾਟਾ ਪਿਛੋਕੜ ਹੈਗਾ ਆਪਣੇ ਕੋਲ।
ਬਈ ਆਪਣੇ ਕੋਲ ਸਾਰਾ ਕੁਝ ਰਿਕਾਰਡ ਆ ਬਈ ਇਹ ਕੀ ਆ।
ਸੋ ਯਾਰ ਵਜਨ ਵਜੂਦ ਦੇਖੋ ਬੈੜ ਦਾ ਯਾਰ, 40 ਕਿਲੋ ਦਾ ਜਿਹੜਾ ਤੁਸੀਂ ਸੁਪਨਾ ਪੂਰਾ ਕਰਨਾ, ਆ ਬੈੜ ਤੁਹਾਡੇ ਡ੍ਰੀਮ ਪੂਰਾ ਕਰੂਗੀ। ਤੇ ਵਜਨ ਵਜੂਦ ਕੱਲੀ ਮੰਨ ਕੇ ਚਲੋ ਬਲੈਰੋ 'ਚ ਜਾਣ ਵਾਲੀ, ਇਹ ਨਹੀਂ ਗੱਲ ਵੀ ਛੋਟੇ ਹਾਥੀ ਚਲੀ ਜਾਊਗੀ। ਰੇਟ ਇਹਦਾ ਆ ਗਿਆ 1,55,000 ਰੁਪਈਆ।
ਹਾਂਜੀ, ਜਰਸੀ ਬਾਈ ਇੱਕ ਚੱਲ ਵਿੱਚ ਦੀ ਆਪਾਂ ਵੀਰਾਂ ਨੂੰ ਦੱਸ ਦਿੰਦੇ ਹੈਗੇ, ਉਹ ਬਾਈ ਬੈਠੇ ਨੇ ਇਹ ਦੋਨੋਂ, ਮੈਂ ਪੁੱਛ ਕਿੰਨੀ ਵਾਰ ਆਏ ਨੇ ਵੀ ਗਾਈਆਂ ਲੈਣਾ ਆਹ ਕਹਿਣ ਦਾ ਹੁੰਦਾਗਾ।
ਤੇ ਅੱਗੇ ਨਾਲ ਖੜੀ ਹੈ ਜਰਸੀ ਵੀਰੇ ਜੀ। ਅੱਛਾ ਅੱਛਾ, ਬਾਈਆਂ ਨੂੰ ਦਿੱਤੀ ਵੀ ਹੈ ਇਹ।
ਨਹੀਂ ਦਿੱਤੀ ਨੀ ਗੀ, ਐ ਤਾਂ ਆਈ ਨਹੀਂ ਗਿਆ ਲੈਣਾ ਉਹਨਾਂ ਵੱਖਰੀ ਗੱਲ ਹੈ।
ਅੱਛਾ
ਆ ਕੇ ਮਾੜਾ ਦਿਖਾ ਵੀ ਦੇ ਵੀਰਾਂ ਨੂੰ, ਐ ਬਾਈ ਨੂੰ ਪੁੱਛ ਲਈ ਕਿੰਨੀ ਵਾਰ ਆ ਰਹੇ ਨੇ।
ਅੱਛਾ, ਕਿਹੜੇ ਪਿੰਡੋਂ ਆਏ ਬਾਈ ਆਪਾਂ?
ਬਾਦਰਾ ਪਿੰਡ ਆ ਬਈ।
ਬਦਰਾ। ਵਧੀਆ ਵੀਰ ਦੀ ਗੱਲਬਾਤ ਲੱਗੀ।
ਨਹੀਂ ਲੋਟ ਬਈ, ਸਾਨੂੰ ਅਸੀਂ ਚਾਰੇ ਪਾਸੇ ਤੁਰ ਕੇ ਦੇਖਦੇ ਹਾਂ, ਮਤਲਬ ਇੱਥੇ ਮਾਲ ਸਾਫ ਸੁਥਰਾ ਹੁੰਦਾ।
ਬਾ ਕਹਿਣ ਦੀ ਵਪਾਰੀ ਕੋਲ ਅਗਲਾ ਕਹਿ ਦਿੰਦਾ ਵੀ ਚੀਜ਼ ਚੰਗੀ ਸਾਫ਼ ਮਿਲ ਜਾਂਦੀ ਆ।
ਇਹ ਤਿੰਨ ਗਾਈਆਂ ਲੈ ਗਏ ਆਪਾਂ ਤੋਂ।
ਸਾਰੇ ਮਤਲਬ ਫਾਰਮ ਵਾਲੇ ਜ਼ਿਆਦਾ ਜਦੋਂ ਰੇਟ ਦਾ ਮਤਲਬ ਮਨ ਮਰਜ਼ੀ ਦਾ ਹੁੰਦਾ ਬੰਦੇ ਦਾ,
ਅੱਛਾ, ਚੌਥੀ ਵਾਰ ਫੇਰ ਆ ਗਿਆ ਜੀ। ਅੱਜ ਇਹੀ ਗੱਲ ਆ,
ਮੈਂ ਰੇਟ ਤਾਂ ਬਾਈ ਮਰਜ਼ੀ ਆ, ਪਰ ਦੁੱਧ ਨੂੰ ਐ ਖਰੀਆਂ ਨਿਕਲੀਆਂ ਨਹੀਂ।
ਪਸ਼ੂ ਦੇ ਉੱਪਰ ਹਿਸਾਬ ਹੁੰਦਾ।
ਜਾਂ ਇਹਨੂੰ ਗੱਲ ਆ ਵੀ ਵਪਾਰੀ ਜਿਵੇਂ ਆਹ ਚੀਜ਼ਾਂ ਹੁਣ ਸਿਲੈਕਟਡ ਪੀਸ ਖੜਿਆ ਪੂਰੇ ਹਨਾ।
ਇਹ ਬੰਦੇ ਕੋਲ ਹੀ ਹੁੰਦੀ ਬਈ ਇਹ।
ਸੋ ਯਾਰ ਸਾਫ ਸੁਥਰੇ ਪੀਸ ਆ, ਧੋਰ ਮਾੜਾ ਜਿਹਾ ਬਾਹਰ ਨੂੰ ਇਹਨੂੰ। ਤੇ ਅੱਗੇ ਵੀਰੇ ਆਪਾਂ ਜਿਹੜੀ ਜਰਸੀ ਦੇਖ ਰਹੇ ਆ, ਇਹ ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਵੇਚਦੀ ਆ ਬਾਈ ਇਹ।
ਦੂਜਾ ਸੂਆ।
ਹਾਂਜੀ,
ਕਹਿ ਦਿਨ ਲੈ ਜੂਗੀ?
ਇਹ ਦੇਣਾ ਮੰਨ ਕੇ ਚੱਲਾ ਹਜੇ ਪਏ ਨੇ ਬਾਈ 10 ਦਿਨ ਬਾਕੀ ਬੈਠਦੇ।
ਅੱਛਾ, 10 ਦਿਨ ਸੂਣ ਚ ਬਾਕੀ ਆ। ਤੇ ਕੀ ਦੁੱਧ ਦੀ ਉਮੀਦ ਹੈ ਇਸ ਬਾਰੇ ਤੋਂ
ਦੁੱਧ ਮਾਲਕ ਦੀ ਬਾਈ 26 ਕਿਲੋ ਪਹਿਲਾਂ ਉਹਨਾਂ ਦੱਸਿਆ 26 ਕਿਲੋ ਨੇ ਸੂਣ ਦਾ ਦੁੱਧ ਪਾਇਆ।
ਜੀ?
ਹਾਂ,
ਕਹਿੰਦਾ ਵਾ ਮੰਨ ਕੇ ਚੱਲੇ ਵੀ ਐਤਕੀ 28 30 ਦੇ ਨਵਾ ਵੱਬ ਵਾਲੀ ਹੈਗੀ ਆ।
ਖੁੱਲਾ ਖੁੱਲਾ ਦੇਣਾ ਬਾਈ, ਖੁੱਲਾ ਖਰਾ।
ਰੇਟ ਵਗੈਰਾ ਇਹਦਾ?
ਰੇਟ 1,20,000 ਰੁਪਏ
ਸੋ ਰੇਟ 1,20,000 ਰੁਪਇਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਬੈੜ ਬੜੀ ਸਾਫ ਸੁਥਰੀ ਆ, ਸਫਾਈਆਂ ਸਫੂਈਆਂ ਬਹੁਤ ਆ ਬੈੜ ਦੇ। ਤੇ ਬਾਕੀ ਝੋਲੀ ਝਾਲੀ ਚੰਗੀ ਆ ਹਨਾ। ਤੇ ਦੁੱਧ ਮੰਨ ਕੇ ਚੱਲੇ ਵੀ 25 ਤੋਂ 30 ਦੇ ਵਿੱਚ ਵਿੱਚ ਵਾਲੀ, 25 ਤੋਂ 30 ਦੇ ਵਿੱਚ ਵਾਲੀ ਹੈਗੀ ਆ।
ਬਾਈ ਝੋਲੀ ਤੇ ਪਹਿਲਾਂ ਖਾਣਾ ਖੋਨਾ ਬਹੁਤ ਆ ਬਾਈ ਇਹਦੇ ਕੋਲ। 30 ਕਿਲੋ ਖਰਾ ਦੁੱਧ ਹੀ ਦੇਣਾ ਬਾਈ।
ਤੇ ਵੀਰੇ ਬਾਹਰ ਜਿਹੜਾ ਜੋੜਾ ਗੱਭਣਾ ਦੇਖ ਰਹੇ ਆਪਾਂ ਜਰਸੀਆਂ ਦਾ,
ਇਹ ਜਰਸੀ ਕਰਾਸ ਹੈ ਵੀਰੇ, ਆਪਾਂ ਇਹਨੂੰ ਪਿਓਰ ਨਹੀਂ ਕਹਿ ਸਕਦੇ, ਕਰਾਸ ਆ ਜੀ।
ਹਲਕਾ ਕ੍ਰਾਸ ਪਾਣਾ ਹਨਾ।
ਹਾਂ, ਐਚ ਚੁੱਪ ਦੇ ਪੇਟ ਨਿਕਲੀਆਂ ਨਹੀਂ ਆ।
ਤੇ ਕਿਹ ਦਿਨ ਲੈ ਜੂਗੀ
10 ਦਿਨ ਇਹਦੇ ਬਾਕੀ ਪਏ ਨੇ ਤੇ ਸੂਣ ਨੂੰ 18 ਕੁ ਦੱਸਿਆ ਮਾਲਕ ਨੇ ਦੱਸਿਆਗਾ ਕਿ 20 ਕਿਲੋ ਆਰਾਮ ਨਾਲ ਦੇ ਦੇਣਾ।
ਜੀ? ਰੇਟ ਇਹਦਾ
ਰੇਟ ਇਹਦਾ ਬਾਈ ਬਸ ਫਿਕਸ ਆ ਪ੍ਰਾਈਸ 77,000 ਦੀ ਦੇਣੀ ਹੈ ਜੀ।
ਗੁੰਜਾਇਸ਼ ਹੋ ਜੂਗੀ।
ਮਾੜਾ ਮੋਟਾ ਮਾਨਤਾਨ ਕਰ ਦੂੰ।
ਠੀਕ ਆ, ਕੱਚੀ ਕੱਚੀ ਵਾਲੇ ਹਨਾ।
ਹਾਂਜੀ,
ਤੇ ਜਿਹੜੀ ਆਹ ਦੇਖ ਰਹੇ ਆ, ਇਹ ਕਿਹੜਾ ਸੂਆ ਸੂੰਦੀ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ, ਇਹ ਵੀ ਦੁੱਧ 20 ਕਿਲੋ ਆਰਾਮ ਨਾਲ ਦੇ ਦੂਗੀ।
ਇਹਦਾ ਰੇਟ?
ਇਹ ਸਾਹੀਵਾਲ ਦਾ ਕਰਾਸ ਆ ਗਈ ਨਾਲ।
ਇਹਦਾ ਰੇਟ?
ਇਹ 2 ਘੱਟ 80 ਦੇਣੀ ਹੈ ਜੀ।
ਅੱਛਾ, ਜੇ ਕੋਈ ਜੋੜਾ ਲੈਂਦਾ ਹੋਇਆ
ਬਸ ਮਾੜਾ ਮੋਟਾ ਮਾਨਤਾਨ ਕਰਨਾ, ਬੜਾ ਬੱਟਾ ਨਹੀਂ।
ਕਹਿੰਦੇ ਵਾ 20 20 ਦੀ ਐਵਰੇਜ ਵਾਲੀਆਂ ਹੈਗੀਆਂ
20 20 ਕਿਲੋ ਖੁੱਲਾ ਆਰਾਮ ਨਾਲ ਦੇਣੀ ਹੈ ਬੜਾ।
ਜੀ। ਤੇ ਬਾਕੀ ਐਚ ਐਫ ਵਹਿੜਾ ਦੇਖੋ ਵੀਰੇ ਕੋਲ ਕਾਫੀ ਮਾਤਰਾ ਦੇ ਵਿੱਚ ਆ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। 9877868299, 97535 50846। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।